ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ Drishti ਚੈਨਲ ਤੇ ਵਿਚਾਰ ਚਰਚਾ ਕਰਨ ਲਈ ਇਕੱਤਰ ਹੋ ਰਹੇ ਹਾਂ। ਮੈਂ ਗੁਰਮੀਤ ਸਿੰਘ ਭੱਟੀ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਦੀਆਂ ਖਬਰਾਂ ਦੇ ਬਾਰੇ ਕੁਝ ਚਰਚਾ ਕਰਨੀ ਜ਼ਰੂਰੀ ਹੈ, ਕਿਉਂਕਿ ਅੱਜ ਇੱਕ ਬਹੁਤ ਲੋਕਤੰਤਰ ਵਾਸਤੇ ਵਧੀਆ ਦਿਨ ਹੈ ਕਿ ਭਾਰਤ ਵਿੱਚ ਤਕਰੀਬਨ 93 ਸੀਟਾਂ ਦੇ ਉੱਤੇ ਅੱਜ ਵੋਟਾਂ ਪਈਆਂ ਨੇ। ਵੋਟਾਂ ਦੀ ਪਰਸੈਂਟੇਜ ਤਾਂ ਇੰਨੀ ਵਧੀਆ ਨਹੀਂ ਲੱਗਦੀ, ਪਰ ਫਿਰ ਵੀ ਇਹ ਉਪਰਾਲਾ ਬਹੁਤ ਵਧੀਆ ਹੈ ਕਿ ਲੋਕਾਂ ਨੇ ਵੋਟਾਂ ਪਾਈਆਂ, ਆਪਣੇ ਉਮੀਦਵਾਰ ਆਪਣੀ ਮਰਜ਼ੀ ਦੇ ਮੁਤਾਬਕ ਚੁਣਨ ਦੀ ਕੋਸ਼ਿਸ਼ ਕੀਤੀ ਹੈ। ਦੂਸਰੀ ਗੱਲ ਹੈ ਕਿ ਅੱਜ ਪੰਜਾਬ ਦੇ ਵਿੱਚ ਨਾਮਜ਼ਦਗੀਆਂ ਦੇ ਕਾਗਜ਼ ਭਰਨ ਦੀ ਸ਼ੁਰੂਆਤ ਹੋਈ ਹੈ, ਜਿਸ ਵਿੱਚ ਕਾਫੀ ਜ਼ਿਲ੍ਹਿਆਂ ਦੇ ਵਿੱਚ ਭੱਜ ਦੌੜ ਤੇ ਉਤਸ਼ਾਹ ਪੈਦਾ ਹੋਇਆ ਹੈ। ਬਹੁਤ ਸਾਰੇ ਕੇਂਦਰੀ ਪਾਰਟੀਆਂ, ਖੇਤਰੀ ਪਾਰਟੀਆਂ, ਆਜ਼ਾਦ ਉਮੀਦਵਾਰ ਆਪਣੀ ਕਿਸਮਤ ਅਜ਼ਮਾਉਣ ਲਈ ਕਾਗਜ਼ ਭਰਨ ਵਾਸਤੇ ਤਿਆਰੀ ਕਰ ਰਹੇ ਨੇ। ਚੋਣ ਕਮਿਸ਼ਨ ਨੂੰ ਇਹ ਗੱਲ ਚਾਹੀਦੀ ਹੈ ਕਿ ਮਤਲਬ ਜਿਹੜੇ ਕਾਗਜ਼ ਨੇ, ਉਹ ਕਿਸੇ ਪੱਖਪਾਤ ਕਰਕੇ ਖਾਰਜ ਨਾ ਕੀਤੇ ਜਾਣ, ਉਹਨਾਂ ਦੀ ਚੰਗੀ ਤਰ੍ਹਾਂ ਸਕਰੂਟਨੀ ਕੀਤੀ ਜਾਵੇ, ਤਾਂ ਕਿ ਲੋਕਾਂ ਨੂੰ ਆਪਣੀ ਮਰਜ਼ੀ ਦੇ ਜਿਹੜੇ ਹੈਗੇ ਨੇ ਕੈਂਡੀਡੇਟ, ਉਹਨਾਂ ਨੂੰ ਚੁਣਨ ਦਾ ਮੌਕਾ ਮਿਲ ਸਕੇ। ਅੱਜ ਦੀ ਡੇਟ ਦੇ ਵਿੱਚ ਬੜਾ ਅਜੀਬ ਜਿਹਾ ਲੱਗਦਾ ਹੈ, ਕਿਉਂਕਿ ਬਹੁਤ ਸਾਰੀਆਂ ਪਾਰਟੀਆਂ ਦੇ ਕੋਲ ਆਪਣਾ ਆਪਣਾ ਕੋਈ ਉਮੀਦਵਾਰ ਨਹੀਂ ਹੈ। ਤਕਰੀਬਨ ਸਾਰੀਆਂ ਪਾਰਟੀਆਂ, ਖੇਤਰੀ ਜਾਂ ਕੇਂਦਰੀ ਪਾਰਟੀਆਂ ਦੇ ਵਿੱਚ ਆਪਣੀ ਮਾਂ ਪਾਰਟੀਆਂ ਨੂੰ ਛੱਡ ਕੇ, ਆਪਣੇ ਕਿਰਦਾਰ ਨੂੰ ਇੱਕ ਸਾਈਡ ਤੇ ਸੁੱਟ ਕੇ, ਆਨੇ ਬਹਾਨਿਆਂ ਨਾਲ ਦੂਸਰੀਆਂ ਪਾਰਟੀਆਂ ਦੇ ਵਿੱਚ ਆਣ ਕੇ ਮੈਂਬਰ ਪਾਰਲੀਮੈਂਟ ਬਣਨ ਦੀ ਕੋਸ਼ਿਸ਼ ਕਰ ਰਹੇ ਨੇ। ਅਜਿਹੇ ਲੋਕਾਂ ਦੇ ਸੰਬੰਧੀ ਇਹ ਵਿਚਾਰ ਕਰ ਲੈਣੀ ਚਾਹੀਦੀ ਹੈ ਕਿ ਇਸ ਦੇਸ਼ ਨੂੰ ਬਣਾਉਣ ਵਾਸਤੇ ਗਦਰੀ ਬਾਬਿਆਂ ਨੇ, ਸ਼ਹੀਦਾਂ ਨੇ, ਭਗਤ ਸਿੰਘ ਵਰਗਿਆਂ ਨੇ, ਊਧਮ ਸਿੰਘ ਵਰਗਿਆਂ ਨੇ, ਸੁਖਦੇਵ ਵਰਗਿਆਂ ਨੇ ਕੁਰਬਾਨੀਆਂ ਕੀਤੀਆਂ।
ਜਿਨ੍ਹਾਂ ਦੀ ਖਾਤਰ ਅਸੀਂ ਅੱਜ ਆਪਣੇ ਕਿਰਦਾਰ ਵੇਚਣੇ ਸ਼ੁਰੂ ਕਰ ਦਿੱਤੇ, ਉਹਨਾਂ ਦੇ ਅਸੂਲਾਂ ਨੂੰ ਅਪਣਾਉਣ ਦੀ ਥਾਂ ਤੇ ਰਾਜਨੀਤਿਕ ਤੌਰ ਤੇ ਇੰਨੇ ਗਿਰ ਗਏ ਕਿ ਸਾਨੂੰ ਇਹ ਨਹੀਂ ਸਮਝ ਲੱਗਦੀ ਕਿ ਕਿਸ ਕਿਸ ਵਿਅਕਤੀ ਦੇ ਬਾਰੇ, ਕਿਸ ਪਾਰਟੀ ਦੇ ਬਾਰੇ, ਕਿਸ ਸਿਧਾਂਤ ਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ। ਅੱਜ ਕਿਸੇ ਸਿਧਾਂਤ ਤੇ ਗੱਲ ਕੀਤੀ ਜਾ ਰਹੀ ਹੈ, ਕੱਲ੍ਹ ਨੂੰ ਉਸ ਸਿਧਾਂਤ ਦਾ ਪਤਾ ਹੀ ਨਹੀਂ ਲੱਗਦਾ ਕਿ ਕਿਸ ਤਰ੍ਹਾਂ ਯੂ ਟਰਨ ਮਾਰ ਕੇ ਦੂਸਰੇ ਸਿਧਾਂਤਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਮੈਨੂੰ ਯਾਦ ਹੈ ਕਿ ਮੈਂ ਛੋਟੀ ਉਮਰ ਦੇ ਵਿੱਚ ਰਾਜਨੀਤੀ ਦੇ ਨਾਲ ਸੰਬੰਧਿਤ ਰਿਹਾ ਹਾਂ। ਮੈਨੂੰ ਆਪਣੇ ਇਲਾਕੇ ਰਾਜਸਾਂਸੀ ਦੇ ਵਿੱਚ ਦਲੀਪ ਸਿੰਘ ਟਪਿਆਲਾ ਦੀ ਰਾਜਨੀਤੀ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਿਆ। ਬਹੁਤ ਸਾਰੀਆਂ ਚੰਗੀਆਂ ਸ਼ਖਸੀਅਤਾਂ ਨੂੰ ਪ੍ਰੀਤਲੜੀ, ਪ੍ਰੀਤਨਗਰ ਦੇ ਵਿੱਚ ਮਿਲਣ ਦਾ ਮੌਕਾ ਮਿਲਿਆ, ਜਿਨ੍ਹਾਂ ਦੇ ਵਿੱਚ ਬਲਰਾਜ ਸਾਹਨੀ, ਨਾਨਕ ਸਿੰਘ ਜੀ, ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ, ਅੰਮ੍ਰਿਤਾ ਪ੍ਰੀਤਮ ਜੀ, ਸਥਿਆਰਥੀ ਜੀ, ਮੁਖਤਿਆਰ ਗਿੱਲ ਅਤੇ ਹੋਰ ਬਹੁਤ ਸਾਰੇ ਕਿਰਦਾਰ ਜਿਹੜੇ ਤਕਰੀਬਨ ਪ੍ਰੀਤਨਗਰ ਦੇ ਵਿੱਚ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ ਮਿਲਣ ਵਾਸਤੇ ਆਉਂਦੇ ਸੀ, ਜਿਨ੍ਹਾਂ ਦੇ ਵਿੱਚ ਬਹੁਤ ਵਾਰ ਬਲਰਾਜ ਸਾਹਨੀ ਜੀ ਨੇ ਵੀ ਉੱਥੇ ਆਉਣ ਦਾ ਉਪਰਾਲਾ ਕੀਤਾ। ਕੋਠੀ ਆਪਣੀ ਮੁੱਲ ਲਈ, ਕੋਠੀ ਲੈ ਕੇ ਉਹਦੇ ਵਿੱਚ ਰਹਿੰਦੇ ਰਹੇ। ਮੈਨੂੰ ਉੱਥੇ ਜਾਣ ਦਾ ਮੌਕਾ ਮਿਲਦਾ ਰਿਹਾ। ਮੈਂ ਉਹਨਾਂ ਦਾ ਪ੍ਰਭਾਵ ਅਖਤਿਆਰ ਕਰਕੇ ਮੈਂ ਐਮਏ ਕਰਨ ਤੋਂ ਬਾਅਦ ਪਿੰਡ ਵਿੱਚ ਪੰਚਾਇਤ ਦੀ ਇਲੈਕਸ਼ਨ ਲੜੀ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਇਹ ਕੋਈ ਹੰਕਾਰ ਦੀ ਜਾਂ ਕੋਈ ਵੱਖਰੀ ਕਿਸਮ ਦੀ ਗੱਲ ਨਹੀਂ। ਆਮ ਲੋਕ, ਖਾਸ ਕਰਕੇ ਜਿਹੜੇ ਚੰਗਿਆਂ ਘਰਾਣਿਆਂ ਨਾਲ ਸੰਬੰਧ ਰੱਖਦੇ ਨੇ, ਉਹ ਇਹ ਕਰ ਸਕਦੇ ਨੇ। ਮੈਂ ਤੇ ਗਰੀਬ ਪਰਿਵਾਰ ਦਾ ਇੱਕ ਸਦੱਸਿਆ ਸੀ। ਮੈਂ ਆਪਣੀ ਪੰਚਾਇਤ ਦੀ ਚੋਣ ਦੇ ਵਿੱਚ ਆਪਣੇ ਪਰਿਵਾਰ ਦੇ ਸਾਰਿਆਂ ਜੀਆਂ ਨੂੰ ਇਹ ਗੱਲ ਕਹੀ ਕਿ ਕਿਸੇ ਬੰਦੇ ਨੇ ਕਿਸੇ ਬੰਦੇ ਨੂੰ ਕੋਈ ਸ਼ਰਾਬ ਜਾਂ ਕੋਈ ਨਸ਼ਾ ਜਾਂ ਕੋਈ ਵਗਾਰ ਨਹੀਂ ਕਰਨੀ। ਅਗਰ ਕੋਈ ਮੇਰੇ ਨਾਲੋਂ ਵਧੀਆ ਕਿਰਦਾਰ ਦਾ ਬੰਦਾ ਉਮੀਦਵਾਰ ਹੈ ਤਾਂ ਉਹਨਾਂ ਨੂੰ ਅਪੀਲ ਕਰੋ ਕਿ ਭਾਵੇਂ ਵੋਟ ਉਹਨਾਂ ਨੂੰ ਪਾ ਦਿਓ, ਪਰ ਵੋਟ ਜ਼ਰੂਰ ਪਾਓ। ਐਸੇ ਸਿਸਟਮ ਦੇ ਵਿੱਚ ਮੈਨੂੰ ਬਹੁਤ ਤਗੜੀ ਹਾਰ ਹੋਈ, ਪਰ ਮੈਂ ਉਹਦੇ ਵਿੱਚ ਬਹੁਤ ਕੁਝ ਜਿੱਤਿਆ। ਮੇਰਾ ਕਿਰਦਾਰ ਅੱਜ ਤੱਕ ਉਹ ਬਰਕਰਾਰ ਰਿਹਾ। ਮੈਂ ਬਹੁਤ ਸਾਰੀਆਂ ਇਲੈਕਸ਼ਨਾਂ 'ਚ ਹਿੱਸਾ ਲਿਆ।
ਇਸੇ ਦੌਰਾਨ ਮੈਨੂੰ ਸਰਦਾਰ ਸੋਹਣ ਸਿੰਘ ਭਕਨਾ ਜੀ, ਗਦਰੀ ਬਾਬਾ ਜੀ ਨੂੰ ਭਕਨੇ ਮਿਲਣ ਦਾ ਮੌਕਾ ਮਿਲਿਆ। ਬਜ਼ੁਰਗ ਅਵਸਥਾ ਵਿੱਚ ਸਨ, ਥੋੜ੍ਹਾ ਜਿਹਾ ਕੁੱਬੇ ਹੋ ਕੇ ਤੁਰਦੇ ਸਨ ਤੇ ਮੇਰੇ ਨਾਲ ਮੇਰੇ ਪਿਤਾ ਜੀ ਸਰਦਾਰ ਸੋਹਣ ਸਿੰਘ ਲੋਪੋਕੇ ਤੇ ਨੱਥਾ ਸਿੰਘ ਭਿੱਖੀ, ਨੱਥਾ ਸਿੰਘ ਮੇਰੇ ਮਾਮਾ ਸੀਗੇ, ਉਹ ਸੀਗੇ ਨਾਲ, ਜਿਨ੍ਹਾਂ ਦੇ ਨਾਲ ਜਾ ਕੇ ਗੱਲਬਾਤ ਕਰਨ ਦਾ ਮੌਕਾ ਮਿਲਿਆ, ਕਿਉਂਕਿ ਮੈਂ ਛੋਟਾ ਸੀ, ਗੱਲਾਂ ਬਾਤਾਂ ਉਹ ਕਰਦੇ ਰਹੇ, ਮੈਂ ਸੁਣਦਾ ਰਿਹਾ। ਤਾਂ ਜਦੋਂ ਬਾਬਾ ਜੀ ਨੂੰ ਇੱਕ ਗੱਲ ਕਹੀ ਕਿ ਬਾਬਾ ਜੀ, ਹੁਣ ਤਾਂ ਝੁਕ ਗਏ ਹੋ, ਤਾਂ ਬਾਬਾ ਜੀ ਨੇ ਹੱਸ ਕੇ ਆਪਣੀ ਸੋਟੀ ਦੇ ਉੱਤੇ ਦੋਵੇਂ ਹੱਥ ਰੱਖ ਕੇ ਤੇ ਬੜੇ ਮਾਣ ਨਾਲ ਇੰਨੀ ਗੱਲ ਕਹੀ। ਉਹਨੇ ਆਖਿਆ, "ਸੋਹਣ ਸਿਆਂ, ਸੋਹਣ ਸਿੰਘ ਭਕਨਾ ਕਿਤੇ ਦੇਹ ਥੋੜ੍ਹੀ ਏ। ਸੋਹਣ ਸਿੰਘ ਭਕਨਾ ਇੱਕ ਸਿਧਾਂਤ ਹੈ, ਸੋਹਣ ਸਿੰਘ ਭਕਨਾ ਇੱਕ ਰਾਸ਼ਟਰ ਹੈ, ਸੋਹਣ ਸਿੰਘ ਭਕਨਾ ਝੁਕ ਨਹੀਂ ਸਕਦਾ।" ਮੈਂ ਇਹ ਗੱਲ ਤੁਹਾਡੇ ਲਾਗੇ ਨਾਲ ਇਸ ਕਰਕੇ ਸਾਂਝੀ ਕੀਤੀ ਕਿ ਅਜਿਹੇ ਵਿਅਕਤੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀਆਂ ਜ਼ਿੰਦਗੀਆਂ ਕੁਰਬਾਨ ਕਰ ਦਿੱਤੀਆਂ, ਆਪਣੀਆਂ ਜਾਇਦਾਦਾਂ, ਬਹੁਤ ਸਾਰੇ ਤਸੀਹੇ ਸਹੇ, ਪਰ ਉਹਨਾਂ ਦੀ ਲਾਈ ਹੋਈ ਫੁਲਵਾੜੀ, ਆਜ਼ਾਦ ਕਰਾਇਆ ਹੋਇਆ ਦੇਸ਼ ਭਾਰਤ, ਜਿਹਦੇ ਨਾਲ ਪੰਜਾਬ ਨੂੰ ਤੇ ਖਾਸ ਕਰ ਬੰਗਾਲ ਨੂੰ ਬਹੁਤ ਸਾਰੀਆਂ ਕੁਰਬਾਨੀਆਂ ਦੇਣ ਦਾ ਮੌਕਾ ਮਿਲਿਆ, ਪਰ ਸਭ ਤੋਂ ਜ਼ਿਆਦਾ ਵੰਡ ਜਿਹੜੀ ਆ ਉਹ ਪੰਜਾਬ ਦੀ ਤੇ ਬੰਗਾਲ ਦੀ ਹੋਈ। ਇਹ ਦੋਵੇਂ ਅਣਸੁਖਾਵੀਆਂ ਵੰਡਾਂ ਸਨ, ਅਨਬੈਲੈਂਸ ਸਨ, ਕਿਉਂਕਿ ਕੋਈ ਸਮਾਂ ਇਹ ਸੀ ਜਦੋਂ ਪੰਜਾਬ ਇੱਕ ਦੇਸ਼ ਸੀ। ਪੰਜਾਬ ਕੋਈ ਸਟੇਟ ਨਹੀਂ ਸੀ, ਪੰਜਾਬ ਕੋਈ ਰਾਜ ਨਹੀਂ ਸੀ, ਪੰਜਾਬ ਇੱਕ ਦੇਸ਼ ਸੀ। ਇੱਕ ਦੇਸ਼ ਨੂੰ ਜਦੋਂ ਇਸ ਤਰੀਕੇ ਨਾਲ ਵੰਡ ਦਿੱਤਾ ਗਿਆ ਤਾਂ ਬਹੁਤ ਅਜੀਬ ਜਿਹਾ ਲੱਗਿਆ। ਬਹੁਤ ਸਾਰੇ ਨੁਕਸਾਨ ਹੋਏ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਮਾਰੇ ਗਏ। ਇੱਧਰ ਦੇ ਲੋਕ ਉੱਠ ਕੇ ਉੱਧਰ ਚਲੇ ਗਏ, ਉੱਧਰ ਦੇ ਲੋਕ ਉੱਠ ਕੇ ਇੱਧਰ ਆ ਗਏ। ਬਹੁਤ ਸਾਰੀਆਂ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ, ਜਾਇਦਾਦਾਂ, ਆਪਣੇ ਗਹਿਣੇ ਗੱਟੇ ਉੱਧਰ ਰਹਿ ਗਏ, ਉਹਨਾਂ ਦੇ ਲੋਕਾਂ ਦੇ ਵਿਚਾਰਿਆਂ ਦੇ ਇੱਧਰ ਰਹਿ ਗਏ। ਮੰਦਰ, ਮਸੀਤਾਂ, ਗੁਰਦੁਆਰੇ ਵੰਡੇ ਗਏ, ਸਰਹੱਦਾਂ ਬਣ ਗਈਆਂ। ਪੰਜਾਬ ਨੇ ਇਹ ਦਰਦ ਬਹੁਤ ਸਦਮੇ ਨਾਲ ਸਹਾਰਿਆ। ਪ੍ਰਫੁੱਲਤ ਹੋਣ ਦਾ ਜਦ ਵੇਲਾ ਆਇਆ ਤਾਂ 1966 ਦੇ ਵਿੱਚ ਪੰਜਾਬੀ ਸੂਬੇ ਦੇ ਨਾਂ ਤੇ ਪੰਜਾਬ ਨੂੰ ਫਿਰ ਵੰਡ ਦਿੱਤਾ ਗਿਆ। ਉਸ ਦੇ ਪੰਜਾਬੀ ਬੋਲਦੇ ਹਿੱਸੇ ਬਾਹਰ ਕੱਢ ਦਿੱਤੇ ਗਏ, ਚੰਡੀਗੜ੍ਹ ਬਾਹਰ ਕੱਢ ਦਿੱਤਾ ਗਿਆ।
ਹੌਲੀ ਹੌਲੀ ਕਰਕੇ ਮਤਲਬ ਜਿਹੜੇ ਚੰਡੀਗੜ੍ਹ ਨੂੰ ਨਵਾਂ ਚੰਡੀਗੜ੍ਹ ਪੰਜਾਬ ਨੂੰ ਦੇਣ ਦੀ ਥਾਂ ਤੇ ਉਸ ਨੂੰ ਮਤਲਬ ਕੇਂਦਰ ਨੇ ਆਪਣੇ ਆਪਣੇ ਅਧੀਨ ਕਰ ਲਿਆ। ਪਾਣੀਆਂ ਦੀ ਵੰਡ ਅਣਸੁਖਾਵੀਂ ਹੋਈ, ਅਣਮਿੱਥੀ ਹੋਈ, ਇੱਕ ਮਿੱਥ ਕੇ ਜਿਵੇਂ ਨੁਕਸਾਨ ਕਰਨ ਦੀ ਨੀਅਤ ਸੀ, ਉਹ ਕੀਤਾ ਗਿਆ। ਪੰਜਾਬ ਦੀ ਸਿੱਖਿਆ ਨੂੰ, ਸਿਹਤ ਨੂੰ ਵਿਗਾੜਨ ਦੀ ਖਾਤਰ ਨਸ਼ਿਆਂ 'ਚ, ਮਾਫੀਏ 'ਚ, ਭ੍ਰਿਸ਼ਟਾਚਾਰ 'ਚ, ਬੇਈਮਾਨੀਆਂ 'ਚ ਉਲਝਾ ਦਿੱਤਾ ਗਿਆ। ਹੌਲੀ ਹੌਲੀ ਕਰਕੇ ਭਾਰਤ ਨੇ, ਭਾਰਤ ਦੀ ਕੇਂਦਰੀ ਸਰਕਾਰ ਨੇ ਤਕਰੀਬਨ ਅਫਸਰਸ਼ਾਹੀ ਸਾਰੀ ਦੀ ਸਾਰੀ ਜਿਹੜੀ ਆ ਉਹ ਬਾਹਰ ਦੀਆਂ ਸਟੇਟਾਂ ਦੀ ਇੱਥੇ ਤਾਇਨਾਤ ਕਰਤੀ। ਬਹੁਤ ਸਾਰੇ ਵੱਡੀ ਗਿਣਤੀ 'ਚ ਪ੍ਰਤੀਸ਼ਤ ਲੋਕ ਜਿਹੜੇ ਕਰਮਚਾਰੀ ਨੇ, ਉਹ ਬਾਹਰ ਦੀਆਂ ਸਟੇਟਾਂ ਦੇ ਇੱਥੇ ਭਰਤੀ ਕਰ ਲਏ ਗਏ। ਲੁਧਿਆਣੇ ਵਰਗੇ ਸ਼ਹਿਰ 'ਚ ਜਾਂ ਇੰਡਸਟਰੀ ਵਾਲੇ ਸ਼ਹਿਰ 'ਚ, ਪਿੰਡਾਂ ਦੀਆਂ ਖੇਤੀਆਂ ਦੇ ਵਿੱਚ ਜਿਹੜੇ ਪਰਦੇਸੀ ਸੀਗੇ, ਬਾਹਰ ਦੀਆਂ ਸਟੇਟਾਂ ਦੇ ਲੋਕ, ਉਹਨਾਂ ਨੇ ਆਪਣਾ ਗਲਬਾ ਜਮਾਉਣਾ ਸ਼ੁਰੂ ਕਰਤਾ। ਮਿਸਤਰੀਆਂ ਦਾ ਕੰਮ, ਆਪਣਾ ਟਾਈਲਾਂ ਲਾਉਣ ਦਾ ਕੰਮ, ਇੱਟਾਂ ਦਾ ਕੰਮ, ਕਾਰੀਗਰੀ, ਸਾਰੇ ਹੁਨਰ ਸਾਰੇ ਜਿਹੜੇ ਆ ਉਹ ਪੰਜਾਬੀ ਲੋਕਾਂ ਤੋਂ ਖੋਹ ਲਏ। ਖੋਹ ਨਹੀਂ ਲੈ ਗਏ, ਮੈਂ ਇਹ ਗੱਲ ਕਹਿਣ ਲੱਗਿਆਂ ਮੈਨੂੰ ਮਹਿਸੂਸ ਹੁੰਦਾ ਹੈ, ਖੋਹ ਨਹੀਂ ਲੈ ਗਏ, ਉਹ ਜਾਣ ਬੁੱਝ ਕੇ ਅਸੀਂ ਤਿਆਗ ਦਿੱਤੇ। ਤਿਆਗ ਇਸ ਲੈਵਲ ਤੇ ਦਿੱਤੇ ਕਿ ਸਾਡਿਆਂ ਨੌਜਵਾਨਾਂ ਨੇ ਉਹਨਾਂ ਨੂੰ ਅਪਣਾਇਆ ਨਹੀਂ। ਉਹਨਾਂ ਨੇ ਮੋਬਾਈਲ, ਮੋਟਰਸਾਈਕਲ, ਕਰਜ਼ਿਆਂ ਦੇ ਆਧਾਰ ਤੇ ਕੋਠੀਆਂ, ਕਰਜ਼ਿਆਂ ਦੇ ਆਧਾਰ ਤੇ ਟਰੈਕਟਰ, ਹਰ ਗੱਲ ਦਾ ਮੁਆਵਜ਼ਾ, ਸਬਸਿਡੀਆਂ, ਮੁਫਤ ਦਾ ਰਾਸ਼ਨ, ਮੁਫਤ ਦੀਆਂ ਸਹੂਲਤਾਂ ਲੈਣ ਦੀ ਖਾਤਰ ਆਪਣੇ ਆਪ ਨੂੰ ਉਲਝਾ ਦਿੱਤਾ। ਜਿਹੜੇ ਬੱਚੇ ਆਪਣੇ ਮਾਂ-ਬਾਪ ਦੀ ਪਹੁੰਚ ਤੋਂ ਬਾਹਰ ਹੋਣ ਲੱਗੇ, ਉਹਨਾਂ ਨੂੰ ਮਾਂ-ਬਾਪ ਨੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਬਾਹਰ ਦੇ ਮੁਲਕਾਂ 'ਚ ਭੇਜ ਦਿੱਤਾ। ਇਹ ਗੱਲਾਂ ਕਰਨ ਦਾ ਮਕਸਦ ਸਿਰਫ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਇੱਕ ਐਸੀ ਸਥਿਤੀ ਬਣੀ ਹੋਈ ਹੈ ਕਿ ਹੌਲੀ ਹੌਲੀ ਪੰਜਾਬੀ ਲੋਕ ਤੇ ਖਾਸ ਕਰਕੇ ਸਿੱਖ ਮਿਨੋਰਟੀ ਵਿੱਚ ਜਾ ਰਹੇ ਨੇ। ਅੱਜ ਦਾ ਸਰਵੇ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਪੰਜਾਬ ਦੇ ਵਿੱਚ 50% ਦੇ ਕਰੀਬ ਜਿਹੜੇ ਪ੍ਰਵਾਸੀ ਭਾਰਤੀ ਨੇ, ਦੂਸਰਿਆਂ ਰਾਜਾਂ ਚੋਂ ਇੱਥੇ ਸ਼ਿਫਟ ਹੋਏ ਨੇ, ਉਹਨਾਂ ਨੇ ਆਪਣੀਆਂ ਜਾਇਦਾਦਾਂ, ਜਗੀਰਾਂ, ਕਾਰੋਬਾਰ ਤੇ ਆਪਣੀ ਗਿਣਤੀ ਇੱਥੇ ਵਧਾ ਲਈ ਹੈ।
ਉਹਨਾਂ ਨੂੰ, ਉਹ ਵੀ ਭਾਰਤ ਦੇ ਵਾਸੀ ਨੇ, ਉਹਨਾਂ ਨੂੰ ਵੀ ਇਹ ਅਧਿਕਾਰ ਹੋਣਾ ਚਾਹੀਦਾ ਹੈ, ਕੋਈ ਪ੍ਰੋਬਲਮ ਨਹੀਂ। ਪਰ ਪੰਜਾਬ ਦੇ ਲੋਕਾਂ ਨੂੰ ਰਾਜਸਥਾਨ, ਦੂਸਰੀਆਂ ਸਟੇਟਾਂ ਦੇ ਵਿੱਚ ਜ਼ਮੀਨਾਂ ਜਾਇਦਾਦਾਂ ਖਰੀਦਣ ਦੀ ਆਗਿਆ ਨਹੀਂ। ਪੰਜਾਬ ਦੀ ਜ਼ਮੀਨ ਜਾਇਦਾਦ ਕਾਰੋਬਾਰ ਕੋਈ ਵੀ ਖਰੀਦ ਲੈ, ਉਹਦੇ ਤੇ ਕੋਈ ਚਿੰਤਾ ਨਹੀਂ। ਦੂਸਰੀ ਗੱਲ ਇਹ ਆ ਕਿ ਖਾਸ ਕਰਕੇ ਕਾਰਖਾਨੇ ਪੰਜਾਬ ਦੇ ਸਾਰੇ ਬਰਬਾਦ ਕਰਤੇ। ਤੁਸੀਂ ਵੇਖੋਗੇ ਤਰਨ ਤਾਰਨ ਦੇ ਨਜ਼ਦੀਕ ਸ਼੍ਰੀ ਗੋਇੰਦਵਾਲ ਸਾਹਿਬ ਬੜਾ ਤਗੜਾ ਇੰਡਸਟਰੀਅਲ ਹੱਬ ਬਣਨ ਜਾ ਰਿਹਾ ਸੀ, ਜਿਸ ਦੇ ਵਿੱਚ ਲੱਖਾਂ ਲੋਕ ਆਪਣਾ ਰੋਜ਼ਾਨਾ ਰੁਜ਼ਗਾਰ ਕਰਨ ਲਈ ਆਉਂਦੇ ਸੀ, ਜਾਂਦੇ ਸੀ। ਉਹਨੂੰ ਬਰਬਾਦ ਕਰਤਾ ਗਿਆ। ਕਿਸੇ ਸਰਕਾਰ, ਕੇਂਦਰ ਸਰਕਾਰ ਨੇ ਜਾਂ ਸਟੇਟ ਸਰਕਾਰ ਨੇ ਉਹਦੇ ਵੱਲ ਧਿਆਨ ਨਹੀਂ ਕੀਤਾ। ਸੇਰੋਂ ਗੰਨੇ ਦੀ ਮਿੱਲ ਸੀ, ਜਿੱਥੇ ਖੰਡ ਬਣਦੀ ਸੀ, ਕਿਸਾਨਾਂ ਨੇ ਗੰਨਾ ਬੀਜਣਾ ਸ਼ੁਰੂ ਕਰਤਾ। ਉਸ ਮਿੱਲ ਨੂੰ ਸਹਿਕਾਰੀ ਹੋਣ ਦੇ ਬਾਵਜੂਦ ਇੱਥੋਂ ਦੇ ਜਿਹੜੇ ਜਗੀਰਦਾਰ ਰਾਜਨੀਤਿਕ ਸੀਗੇ, ਉਹਨਾਂ ਨੇ ਹੌਲੀ ਹੌਲੀ ਖਾ ਲਿਆ, ਵੇਚ ਲਿਆ। ਅੱਜ ਉਹਦੇ ਖੰਡਰਾਤ ਉੱਥੇ ਮੂੰਹ ਚਿੜਾਉਂਦੇ ਨੇ ਕਿਸਾਨੀ ਦਾ। ਪਰ ਬੜੀ ਅਜੀਬ ਗੱਲ ਹੈ ਕਿ ਇਹਨਾਂ ਚੀਜ਼ਾਂ ਵੱਲ ਕਦੀ ਕਿਸੇ ਕਿਸਾਨ ਵਿੰਗ ਨੇ ਵੀ ਕਦੀ ਕੋਈ ਹੜਤਾਲ ਨਹੀਂ ਕੀਤੀ, ਕਦੀ ਕੋਈ ਮੰਗ ਨਹੀਂ ਕੀਤੀ। ਸਰਕਾਰਾਂ ਨੇ ਜਿਹੜੇ ਸਿਸਟਮ ਪਿੰਡਾਂ ਵਿੱਚ ਸਹਿਕਾਰੀ ਸੁਸਾਇਟੀਆਂ ਬਣਾ ਕੇ ਭੇਜੇ, ਉਹ ਸਾਰੇ ਦੇ ਸਾਰੇ ਲੋਕ, ਕੁਛ ਲੋਕ ਜਿਹੜੇ ਸੀ ਉਹ ਖਾ ਗਏ। ਉਹਨਾਂ ਬਾਰੇ ਕਦੀ ਕਿਸੇ ਨੇ ਕਦੀ ਆਵਾਜ਼ ਨਹੀਂ ਉਠਾਈ। ਪਿੱਛੇ ਜਿਹੇ ਸਰਵੇ ਕੀਤਾ ਗਿਆ, ਕਈਆਂ ਪਿੰਡਾਂ ਦੇ ਵਿੱਚ ਲੱਖਾਂ ਰੁਪਈਆਂ ਦੇ ਟਰੈਕਟਰ, ਸੰਦ, ਵਾਹੀ ਦੇ ਸੰਦ, ਅਨਾਜ, ਘਰ ਦੇ ਖਾਣ ਦਾ ਰਾਸ਼ਨ ਆਉਂਦਾ ਰਿਹਾ, ਆਉਂਦਾ ਹੈ, ਉਹ ਪਤਾ ਨਹੀਂ ਕਿੱਧਰ ਚਲੇ ਗਿਆ, ਕੌਣ ਖਾ ਗਿਆ, ਉੱਥੇ ਪਏ ਪਏ ਗਲ ਗਏ ਨੇ। ਕਈਆਂ ਕਈਆਂ ਪਿੰਡਾਂ ਦੇ ਵਿੱਚ ਉਹ ਸਾਰੇ ਖੰਡਰਾਤ ਜਾਂ ਕਬਾੜ ਬਣਿਆ ਪਿਆ ਹੈ। ਇਹਦੇ ਵਾਸਤੇ ਆਪਾਂ ਨੂੰ ਜਾਗਰਤ ਹੋਣ ਦੀ ਲੋੜ ਹੈ। ਇਸ ਲਈ ਆਪਾਂ ਨੂੰ ਇਹ ਗੱਲ ਮੱਦੇਨਜ਼ਰ ਰੱਖਣੀ ਚਾਹੀਦੀ ਹੈ ਕਿ ਅੱਜ ਪੰਜਾਬ ਦੇ ਵਿੱਚ ਉਹਨਾਂ ਲੋਕਾਂ ਨੂੰ ਵੋਟਾਂ ਪਾਈਏ ਜਿਹੜੇ ਲੋਕ ਸਾਡੇ ਇਹਨਾਂ ਮਸਲਿਆਂ ਦੇ ਉੱਤੇ ਕੋਈ ਨਿਗਾਹ ਮਾਰ ਸਕਣ। ਬਟਾਲੇ ਦੀ ਇੰਡਸਟਰੀ ਸੀਗੀ, ਲੋਹੇ ਦੀ ਇੰਡਸਟਰੀ, ਗੋਬਿੰਦਗੜ੍ਹ ਸਾਹਿਬ ਦੀ ਲੋਹੇ ਦੀ ਇੰਡਸਟਰੀ ਬਰਬਾਦ ਕਰਤੀਆਂ। ਅੰਮ੍ਰਿਤਸਰ ਦੇ ਵਿੱਚ ਕਿੰਨੀਆਂ ਇੰਡਸਟਰੀ ਸੀਗੀਆਂ, ਬੜੀਆਂ ਵੱਡੀਆਂ ਮਿੱਲਾਂ ਸੀਗੀਆਂ, ਪ੍ਰਤਾਪ ਮਿੱਲ ਸੀ, OCM ਸੀ, ਦੂਜੀਆਂ ਤੀਜੀਆਂ ਸੀਗੀਆਂ, ਸਾਰੀਆਂ ਸਾਰੀਆਂ ਬਰਬਾਦ ਕਰਤੀਆਂ। ਇੱਥੋਂ ਚੁੱਕ ਕੇ ਲੋਕ ਬਾਹਰ ਲੈ ਗਏ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗਾ, ਵੋਟ ਜ਼ਰੂਰ ਪਾਇਓ, ਹਿੰਮਤ ਕਰਕੇ ਵੋਟ ਪਾਇਓ, ਸੋਚ ਸਮਝ ਕੇ ਵੋਟ ਪਾਇਓ। ਜਿਹੜਾ ਧਿਰ, ਜਿਹੜਾ ਵਿਅਕਤੀ, ਜਿਹੜਾ ਉਮੀਦਵਾਰ ਤੁਹਾਡੀਆਂ ਇਹਨਾਂ ਲੋੜਾਂ ਨੂੰ ਪੂਰੀਆਂ ਕਰ ਸਕਦਾ ਹੈ, ਉਹਦੇ ਤੇ ਕੁਰਬਾਨ ਹੋ ਜਾਓ, ਉਹਦੇ ਲਈ ਸਾਰੇ ਛੱਡ ਦਿਓ, ਆਪਸੀ ਮਿਲਵਰਤਨ ਵਧਾਓ, ਆਪਸੀ ਪਿੰਡਾਂ ਦੇ ਵਿੱਚ ਪੂਰੇ ਦਾ ਪੂਰਾ ਜੋਗ ਬਣਾਓ, ਪਿੰਡਾਂ ਨੂੰ ਡਿਵੈਲਪ ਕਰੋ। ਇਸ ਕਰਕੇ ਮੈਂ ਅੱਜ ਦੇ ਐਪੀਸੋਡ ਦੇ ਵਿੱਚ ਮੈਂ ਇਹ ਬੇਨਤੀ ਕਰਦਾ ਹੋਇਆ ਸਮਾਪਤੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।